ਬਸੰਤ ਮਹੱਲਾ ਪੰਜਵਾ ਘਰ ਪਹਿਲਾ ਦੋ ਤੁਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹੇ ਜਗਤ ਗੁਰੂ ਜੀ, ਕਿਰਪਾ ਕਰੋ ਸਾਡੇ ਤੇ, ਸਾਨੂੰ ਸੱਚੇ ਪਾਤਸ਼ਾਹ ਹੋਲੀ ਖੇਲਣ ਦੀ ਬਾਬਤ ਕੀ ਆਗਿਆ ਹੈ? ਤਾਂ ਗੁਰੂ ਮਹਾਰਾਜ ਸਾਹਿਬ ਨੇ ਬਸੰਤ ਰਾਗ ਦੇ ਸ਼ਬਦ ਉਚਾਰੇ। ਘਰ ਪਹਿਲੇ ਸੁਰ ਤਾਰ ਦੇ ਅੰਦਰ ਦੋ ਦੋ ਤੁਕਾਂ ਵਾਲੇ ਸ਼ਬਦ ਹਨ। ਇੱਕ ਵਾਹਿਗੁਰੂ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਬਸੰਤ ਮਹੱਲਾ ਪੰਜਵਾ ਘਰ ਪਹਿਲਾ ਦੋ ਤੁਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਸੇ
ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਕਾਰ ਸੇਵਾ ਕਰਾ ਰਹੇ ਸਨ। ਉਸ ਵਕਤ ਹੋਲੀਆਂ ਦੇ ਦਿਨ ਸੀ, ਲੋਕ ਹੋਲੀ ਖੇਲਦੇ ਸਨ। ਸਿੱਖਾਂ ਨੂੰ ਪੁੱਛਿਆ ਕਿ ਮਹਾਰਾਜ ਸਾਨੂੰ ਹੋਲੀ ਖੇਲਣ ਦੀ ਬਾਬਤ ਕੀ ਆਗਿਆ ਹੈ? ਤਾਂ ਸੁਣ ਕੇ ਮਹਾਰਾਜ ਜੀ ਨੇ ਕਿਹਾ, ਭਈ ਹੋਲੀ ਕੀਨੀ ਸੰਤ ਸੇਵ, ਜਿਹੜੀ ਸੰਤ ਗੁਰੂ ਰਾਮਦਾਸ ਸਾਹਿਬ ਦੇ ਘਰ ਦੀ ਇਹ ਸੇਵਾ ਹੈ, ਅਸੀਂ ਤਾਂ ਇਹੋ ਹੀ ਕਾਰ ਸੇਵਾ ਨੂੰ ਹੋਲੀ ਖੇਲਦੇ ਹਾਂ। ਜਿਸ ਵਕਤ ਸਾਧ ਸੰਗਤ ਜੀ ਉੱਨੀ ਸੌ ਤੇਈ ਵਿੱਚ ਕਾਰ ਸੇਵਾ ਹੋਈ ਸੀ, ਉਸ ਵਕਤ ਸਾਧ ਸੰਗਤ ਜੀ ਕਾਰ ਸੇਵਾ ਦੇ ਵਿੱਚ ਬੜੇ ਬੜੇ ਨੌ ਲੱਖ ਤਾਂ ਟਿਕਟਾਂ ਟਿਕਟਾਂ ਤੇ ਸਿੰਘ ਆਏ ਸਨ ਅੰਮ੍ਰਿਤਸਰ ਸਾਹਿਬ ਦੀ ਸੇਵਾ ਵਿੱਚ, ਅਤੇ ਬਾਕੀ ਦੇ ਜਿਹੜੇ ਜਥੇ ਬਣਾ ਕੇ ਆਏ ਸੀ, ਵਾਰ ਸਾਰਾ ਵਸਦੀ ਸੀ ਉਸ ਵਕਤ ਤੇ ਪਾਕਿਸਤਾਨ ਵਾਂਗੂ ਉਜੜਿਆ ਨਹੀਂ ਸੀ ਸਾਰਾ ਦੇਸ਼। ਸਾਰੇ ਦੂਰੋਂ ਦੂਰੋਂ ਸੰਗਤਾਂ ਜਥੇ ਬਣਾ ਕੇ ਆਏ ਸੀ, ਬੇਅੰਤ ਸੰਗਤਾਂ ਸੀ, ਕਈਆਂ ਨਹੀਂ ਜਾਣੀਆਂ ਇੰਨੀ ਗਿਣਤੀ ਸੀ। ਉਸ ਵਕਤ ਸਾਧ ਸੰਗਤ ਜੀ ਨੌ ਮਣ ਲੰਗਰ 'ਚ ਲੂਣ ਇੱਕ ਡੰਗ 'ਚ ਪੈ ਗਿਆ ਸੀ। ਇਸ ਪ੍ਰਕਾਰ ਦਾ ਇੰਨਾ ਲੰਗਰ ਤਿਆਰ ਹੋਇਆ ਸੀ, ਇੰਨੀਆਂ ਸੰਗਤਾਂ ਛਕਣ ਵਾਲੀਆਂ ਸੀ, ਜਿਨ੍ਹਾਂ ਨੂੰ ਬਾਹਰ ਆਪਦੇ ਛਕਿਆ ਉਹਨਾਂ ਦੀ ਤਾਂ ਕੀ ਗਿਣਤੀ ਕਰਨੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਉਸ ਵੇਲੇ ਅੱਖਾਂ ਦੇ ਨਾਲ ਦਰਸ਼ਨ ਕੀਤੇ ਹੈ। ਪੰਜਾਂ ਪਿਆਰਿਆਂ ਨੇ ਜਿਸ ਵਕਤ ਕਾਰ ਸੋਨੇ ਦੀਆਂ ਕਹੀਆਂ ਦੇ ਨਾਲ ਕੱਢੀ ਸੀ ਤੇ ਚਾਂਦੀ ਦੇ ਬਾਟਿਆਂ ਦੇ ਵਿੱਚ ਕਾਰ ਪਾਈ ਸੀ। ਬਾਬਾ ਸ਼ਾਮ ਸਿੰਘ ਜੀ ਵੀ ਬਿਰਧ ਜਿਹੜੇ ਸਨ ਅੰਮ੍ਰਿਤਸਰ ਸਾਹਿਬ, ਜਿਨ੍ਹਾਂ ਦੀ ਬੜੀ ਤਕੜੀ ਲੰਮੀ ਉਮਰ ਸੀ, ਉਹਨੂੰ ਵੀ ਬਾਬੇ ਮੰਨਾ ਸਿੰਘ ਨੇ ਮੋਢਿਆਂ ਤੇ ਚੱਕ ਕੇ ਕਾਰ ਸੇਵਾ ਵਿੱਚ ਆਪ ਬਾਬਾ ਜੀ ਤੁਰਿਆ ਨਹੀਂ ਜਾਂਦਾ, ਉਹਨਾਂ ਦੇ ਪਾਸੋਂ ਕਹੀ ਦੇ ਨਾਲ ਵਿੱਚ ਕਾਰ ਪਵਾ ਕੇ ਟੋਕਰੀ ਬਾਬਾ ਜੀ ਨੇ ਆਪਦੇ ਸਿਰ ਤੇ ਫੇਰ ਰੱਖੀ ਸੀ ਤੇ ਫਿਰ ਮੰਨਾ ਸਿੰਘ ਦਾ ਚੱਕੇ ਸੀ। ਇਸ ਪ੍ਰਕਾਰ ਬਿਰਧਾਂ ਨੇ, ਬਾਕੀ ਦੇ ਪੰਜ ਪਿਆਰੇ ਸਿੰਘ ਸਨ, ਇਉਂ ਮਿਲ ਕੇ ਕਾਰ ਸੇਵਾ ਹੋਈ ਸੀ। ਉਸ ਵੇਲੇ ਸਾਧ ਸੰਗਤ ਜੀ ਮਹਾਰਾਜਾ ਪਟਿਆਲਾ ਵੀ ਆਇਆ ਸੀ ਭੁਪਿੰਦਰ ਸਿੰਘ, ਇਹਨਾਂ ਨੂੰ ਵੀ ਸਿੰਘਾਂ ਨੇ ਕਾਰ ਦੇ ਨਾਲ ਐਨ ਪੂਰੀ ਤਰ੍ਹਾਂ ਲਵੇਟ ਦਿੱਤਾ ਸੀ। ਹੋਰ ਵੀ ਬੇਅੰਤ ਸਾਰੇ ਸਾਧੂ, ਸਾਰੇ ਨਾਮਧਾਰੀਏ, ਸਿੰਘ ਸਭਾ ਦੇ ਜਿੰਨੇ ਸਾਰੇ ਮੁਖੀ ਸਨ, ਸਾਰੇ ਛੋਟੇ ਵੱਡੇ ਸਭ ਪੁੱਜੇ ਸੀ। ਉਦਾਸੀ ਕੀ, ਨਿਰਮਲੇ ਕੀ, ਸਭ ਭੇਖਾਂ ਨੇ ਮਿਲ ਕੇ ਸੇਵਾ ਕੀਤੀ ਸੀ। ਉਸ ਵੇਲੇ ਦਾ ਬੜਾ ਭਾਰੀ ਨਜ਼ਾਰਾ ਸੀ। ਉਹ ਨਜ਼ਾਰੇ ਨੂੰ ਸਾਧ ਸੰਗਤ ਜੀ ਵੇਖਣ ਵਾਲਾ ਦ੍ਰਿਸ਼ ਸੀ। ਚਾਰ ਹਾੜ ਨੂੰ ਸੇਵਾ ਸ਼ੁਰੂ ਕੀਤੀ ਸੀ ਤੇ ਅਠਾਰਾਂ ਸਾਉਣ ਨੂੰ ਉਹ ਸਮਾਪਤ ਹੋਈ ਸੀ। ਬਾਰੀ ਨਾਲ ਜਥੇ ਸੇਵਾ ਕਰਦੇ, ਸਾਰਿਆਂ ਦਾ ਸਰੋਵਰ 'ਚ ਪ੍ਰਵੇਸ਼ ਹੋਣ ਨੂੰ ਥਾਂ ਨਹੀਂ ਸੀ। ਐਡੀ ਭਾਰੀ ਸੁੰਦਰ ਸੇਵਾ ਹੋਈ ਸੀ। ਸੋ ਜਿੱਦਣ ਸੇਵਾ ਹੋ ਗਈ ਸੀ ਅਠਾਰਾਂ ਸਾਉਣ ਨੂੰ, ਇੰਨੀ ਵਰਖਾ ਹੋਈ, ਸਾਰੀ ਪਰਕੰਮਿਆਂ ਦੀ ਸੇਵਾ ਇੰਦਰ ਨੇ ਆਪ ਧੋਣ ਦੀ ਕੀਤੀ ਸੀ। ਸਰੋਵਰ ਦੇ ਵਿੱਚ ਉਸ ਵਕਤ ਗੋਡੇ ਗੋਡੇ ਅੰਮ੍ਰਿਤ ਹੋ ਗਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਬੜੀ ਭਾਰੀ ਸੇਵਾ ਹੋਈ ਸੀ। ਉਹ ਸੇਵਾ ਦੀ ਮਹਿਮਾ ਇਹ ਤਾਂ ਕਾਰ ਸੇਵਾ ਵੇਖੀ ਹੈ ਨਾ, ਜਿਹੜੀ ਗੁਰੂ ਸਾਹਿਬ ਨੇ ਕਰਾਈ ਸੀ, ਜਿਹਦੇ 'ਚ ਆਪ ਕਰਤਾ ਪੁਰਖ ਆਪ ਸਾਰਿਆਂ ਭਗਤਾਂ ਤੇ ਦੇਵਤਿਆਂ ਦੇ ਸਮੇਤ ਕਾਰ ਕਰਨ ਆਇਆ ਸੀ। ਉਸ ਹੋਲੀ ਸੇਵਾ ਦੀ ਕੀ ਕੋਈ ਅੰਦਾਜ਼ਾ ਲਾ ਸਕਦਾ ਸਾਧ ਸੰਗਤ ਜੀ? ਉਸ ਵਕਤ ਮਹਾਰਾਜ ਕਹਿੰਦੇ ਹੋਲੀ ਕੀਨੀ ਸੰਤ ਸੇਵ। ਇਹ ਸੰਤ ਗੁਰੂ ਰਾਮਦਾਸ ਮਹਾਰਾਜ ਸਾਹਿਬ ਦੇ ਦਰਬਾਰ ਦੀ ਜਿਹੜੀ ਸੇਵਾ ਹੈ, ਇਹ ਭਾਈ ਅਸੀਂ ਹੋਲੀ ਕੀਤੀ ਹੈ, ਤੁਸੀਂ ਵੀ ਇਸ ਹੋਲੀ ਨੂੰ ਕਰੋ। ਇਹ ਉਪਦੇਸ਼ ਦਿੰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਗੁਰ ਸੇਵਾ ਕਰ ਨਮਸਕਾਰ।
ਹਜ਼ੂਰ ਫਰਮਾਉਂਦੇ ਹਨ, ਗੁਰੂ ਸਾਹਿਬ ਦੀ ਸੇਵਾ ਕਰੋ ਭਾਈ, ਨਮਸਕਾਰ ਕਰਕੇ, ਬੰਦਨਾ ਕਰਕੇ, ਗੁਰੂ ਮਹਾਰਾਜ ਦੇ ਚਰਨਾਂ ਦੇ ਅੱਗੇ ਨਮਸਕਾਰ ਕਰਕੇ ਫੇਰ ਸੇਵਾ 'ਚ ਲੱਗੋ।
ਆਜ ਹਮਾਰੇ ਮੰਗਲ ਚਾਰ।
ਅੱਜ ਸਾਧ ਸੰਗਤ ਜੀ ਮਨੁੱਖਾ ਜਨਮ ਸਾਨੂੰ ਪ੍ਰਾਪਤ ਹੋਇਆ ਹੈ। ਇਸ ਮਨੁੱਖਾ ਜਨਮ ਦੇ ਵਿੱਚ ਮੰਗਲਾਚਾਰ ਹੋ ਰਿਹਾ ਹੈ। ਪਰਮੇਸ਼ਰ ਦਾ ਮਨੁੱਖਾ ਜਨਮ ਪਏ ਦੇਵਤੇ ਤਰਸਦੇ ਹੈ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਇਹ ਸਾਨੂੰ ਮਨੁੱਖਾ ਜਨਮ ਜਿਹੜਾ ਮਿਲਿਆ ਚੁਰਾਸੀ ਲੱਖ ਜੂਨ ਤੋਂ ਬਾਅਦ, ਇਹ ਬੜਾ ਭਾਰੀ ਮੰਗਲਾਚਾਰ ਜਸ ਹੋ ਰਿਹਾ ਹੈ, ਉਚਾਰਨ ਹੋ ਰਿਹਾ ਸੁੰਦਰ, ਚਾਰ ਨੌ ਸੁੰਦਰ ਮੰਗਲ ਹੋ ਰਿਹਾ, ਖੁਸ਼ੀਆਂ ਹੋ ਰਹੀਆਂ।
ਆਜ ਹਮਾਰੇ ਮਹਾ ਆਨੰਦ।
ਅੱਜ ਸਾਡੇ ਤਾਈਂ ਸਤਿਗੁਰੂ ਸਾਹਿਬ ਦੇ ਦਰਸ਼ਨ ਕਰਕੇ ਬੜਾ ਭਾਰੀ ਆਨੰਦ ਹੋ ਰਿਹਾ ਹੈ
ਚਿੰਤ ਲਥੀ ਭੇਟੇ ਗੋਬਿੰਦ।
ਅਤੇ ਸਾਰੀਆਂ ਚਿੰਤਾ ਲਹਿ ਗਈਆਂ, ਗੋਬਿੰਦ ਅਕਾਲ ਪੁਰਖ ਦੇ ਨਾਲ ਮਿਲ ਗਏ ਹਾਂ।
ਆਜ ਹਮਾਰੇ ਗ੍ਰਹਿ ਬਸੰਤ।
ਅੱਜ ਸਾਧ ਸੰਗਤ ਜੀ ਸ਼ੌਂਕ ਅਵਸਥਾ 'ਚ ਸਾਡੇ ਘਰ ਦੇ ਵਿੱਚ ਬਸੰਤ ਆਨੰਦ ਹੋ ਗਿਆ। ਘਰ ਵਿੱਚ ਸਤਸੰਗਤ ਵਿੱਚ ਸ਼ੌਂਕ ਅਵਸਥਾ ਰੂਪੀ ਬਸੰਤ ਚੜ੍ਹ ਗਿਆ ਹੈ।
ਗੁਣ ਗਾਏ ਪ੍ਰਭ ਤੁਮ ਬੇਅੰਤ।
ਹੇ ਬੇਅੰਤ ਅਕਾਲ ਪੁਰਖ ਵਾਹਿਗੁਰੂ, ਅੱਜ ਆਪਦੇ ਗੁਣ ਗਾਉਣਾ ਕੀਤੇ ਹਨ।
ਰਹਾਉ। ਆਜ ਹਮਾਰੇ ਬਨੇ ਫਾਗ।
ਅੱਜ ਉਹ ਕਲਯੁਗ ਦੇ ਸਮੇਂ ਦੇ ਵਿੱਚ ਸਾਡੇ ਹੋਲ ਹੋਲੀ ਬਣ ਰਹੀ ਹੈ, ਫਾਗ ਹੋਲੀ ਬਣ ਰਹੀ ਹੈ, ਫਾਗ ਆਨੰਦ ਬਣ ਰਿਹਾ ਹੈ।
ਪ੍ਰਭ ਸੰਗੀ ਮਿਲ ਖੇਲਨ ਲਾਗ।
ਪ੍ਰਭੂ ਦੇ ਸੰਗੀ ਜਿਹੜੇ ਸੰਤ ਹੈ, ਭਗਤ ਹੈ, ਉਹਨਾਂ ਨਾਲ ਮਿਲ ਕਰਕੇ ਪ੍ਰੇਮ ਦੀ ਖੇਲ ਖੇਲਣ ਲੱਗੇ ਹਾਂ।
ਹੋਲੀ ਕੀਨੀ ਸੰਤ ਸੇਵ।
ਇਉਂ ਸੰਤ ਗੁਰਾਂ ਦੀ ਜਿਹੜੀ ਸੇਵਾ ਕੀਤੀ, ਇਹੋ ਹੀ ਭਾਈ ਅਸੀਂ ਹੋਲੀ ਖੇਡਦੇ ਹਾਂ। ਹੋਰ ਰੰਗ ਦੇ ਥਾਂ ਕਾਰ ਸੇਵਾ ਜਿਹੜੀ ਕਰਨੀ, ਇਹੋ ਹੀ ਹੋਲੀ ਹੈ। ਸੰਤ ਗੁਰਾਂ ਦੀ ਜਿਹੜੀ ਸੇਵਾ ਨਿਮਰਤਾ ਦੇ ਨਾਲ ਧਾਰਨ ਕਰਨੀ ਹੈ, ਇਹੋ ਹੀ ਹੋਲੀ ਹੈ ਸਾਡੀ।
ਰੰਗ ਲਾਗਾ ਅਤ ਲਾਲ ਦੇਵ।
ਅਤੇ ਲਾਲ ਰੰਗ ਲੱਗਦਾ ਹੁੰਦਾ ਇੱਥੇ, ਲਾਲ ਜੋ ਪਿਆਰਾ ਅਕਾਲ ਪੁਰਖ ਉਹਦਾ ਜਿਹੜਾ ਪ੍ਰੇਮ ਲੱਗਾ ਹੈ ਅਤਿਅੰਤ ਦੇਵ ਪ੍ਰਕਾਸ਼ ਸਰੂਪ ਦਾ, ਇਹੋ ਹੀ ਭਾਈ ਹੋਲੀ ਦਾ ਰੰਗ ਲੱਗਾ ਹੋਇਆ ਹੈ, ਇਹੋ ਹੀ ਗੁਲਾਲ ਹੈ।
ਮਨ ਤਨ ਮੌਲਿਓ ਅਤ ਅਨੂਪ।
ਮਨ ਤੇ ਤਨ ਪ੍ਰਫੁੱਲਤ ਹੋ ਗਏ ਹੈ ਅਤਿਅੰਤ ਉਪਮਾ ਤੋਂ ਰਹਿਤ ਬ੍ਰਹਮ ਨੂੰ ਪਾ ਕੇ।
ਸੂਕੈ ਨਾਹੀ ਛਾਵ ਧੂਪ।
ਇਹ ਸਾਧ ਸੰਗਤ ਜੀ ਇਹੋ ਜਿਹਾ ਆਨੰਦ ਹੈ, ਇਹ ਨਾ ਛਾਵੇਂ ਸੁੱਕਦਾ ਨਾ ਧੁੱਪੇ ਸੁੱਕਦਾ। ਛਾਵੇਂ ਕਈ ਚੀਜ਼ਾਂ ਸੁੱਕ ਜਾਂਦੀਆਂ ਨੇ, ਕਈ ਧੁੱਪੇ ਨਾਲ ਸੁੱਕੀ ਜਾਂਦੀਆਂ ਹਨ। ਇਸੇ ਪ੍ਰਕਾਰ ਸੁੱਕਾ ਨਹੀਂ, ਇਹ ਛਾਂ ਤੇ ਧੁੱਪ ਵਿੱਚ ਸੁੱਕਣ ਵਾਲਾ ਆਨੰਦ ਨਹੀਂ ਹੈ। ਛਾਂ ਦੀ ਨਿਆਈ ਸਾਧ ਸੰਗਤ ਜੀ ਜਿਹੜੇ ਜੜ ਪੁਰਖ ਹੈ, ਇਹ ਜੜਤਾ ਕਰਕੇ ਵੀ ਸੁੱਕਦਾ ਨਹੀਂ ਆਨੰਦ। ਧੁੱਪ ਦੀ ਨਿਆਈ ਜਿਹੜੇ ਤਮੋ ਗੁਣੀ ਆਦਮੀ ਹੈ, ਤ੍ਰਿਸ਼ਨਾਲੂ ਲੋਕ ਹੈ, ਉਹਨਾਂ ਦੀ ਸੰਗਤ ਕਰਕੇ ਵੀ ਆਨੰਦ ਨਹੀਂ ਸੁੱਕਦਾ। ਸੁੱਕਾ ਨਹੀਂ ਛਾਵ ਧੂਪ, ਧੂਪ ਤਮੋ ਗੁਣ 'ਚ ਵੀ ਨਹੀਂ ਇਹ ਸੁੱਕਦਾ, ਛਾਵੇਂ ਸਤੋ ਗੁਣ ਕਰਕੇ ਵੀ ਵਡਿਆਈ 'ਚ ਨਹੀਂ ਇਹ ਸੁੱਕਦਾ, ਫੁਕਾਰੇ ਨਹੀਂ ਮਾਰਦਾ, ਇਹੋ ਜਿਹਾ ਆਨੰਦ ਹੈ। ਸੁੱਕਾ ਨਹੀਂ ਛਾਵ ਧੂਪ, ਕਿਸੇ ਪ੍ਰਕਾਰ ਸਾਧ ਸੰਗਤ ਜੀ ਸ਼ਾਮ ਜੜਤਾ ਬਿਰਤੀ ਕਰਕੇ ਵੀ ਸੁੱਕਦਾ ਨਹੀਂ, ਤੇ ਧੂਪ ਕਿਸੇ ਪ੍ਰਕਾਰ ਕ੍ਰੋਧ ਕਰਕੇ ਵੀ ਇਹ ਸੁੱਕਦਾ ਨਹੀਂ ਹੈ। ਤੇ ਸੁੱਕਾ ਨਹੀਂ ਛਾਵ ਧੂਪ, ਇਸੇ ਪ੍ਰਕਾਰ ਹੰਕਾਰ ਨਹੀਂ ਕਰਦਾ, ਛਾਵ ਸ਼ਾਂਤੀ ਪ੍ਰਾਪਤ ਹੁੰਦੀ ਹੈ, ਤੇ ਧੂਪ ਉਹਨਾਂ ਦੇ ਅੰਦਰ ਤਮੋ ਗੁਣ ਨਹੀਂ ਹੁੰਦਾ ਹੈ, ਸੁਖ ਹੁੰਦਾ ਹੈ। ਤੇ ਸੁੱਕਾ ਨਹੀਂ ਛਾਵ, ਉਹਨਾਂ ਨੂੰ ਜੜਤਾ ਬਿਰਤੀ ਦਾ ਸੋਕਾ ਨਹੀਂ ਹੈ, ਧੂਪ ਨਾਮ ਪ੍ਰਕਾਸ਼ ਹੈ ਉਹਨਾਂ ਨੂੰ ਬ੍ਰਹਮਾਨੰਦ ਦਾ।
ਸਗਲੀ ਰੁੱਤ ਸਗਲੀ ਰੂਤੀ ਹਰਿਆ ਹੋਏ।
ਉਹ ਸਾਰੀਆਂ ਰੁੱਤਾਂ ਵਿੱਚ ਉਹਨਾਂ ਚਿੱਤ ਹਰਾ ਭਰਾ ਹੋਇਆ ਹੁੰਦਾ ਹੈ, ਹਰ ਵਕਤ ਪ੍ਰਫੁੱਲਤ ਰਹਿੰਦੇ ਹਨ।
ਸਦ ਬਸੰਤ
ਸਾਰੀਆਂ ਬਾਲਕ ਅਵਸਥਾ 'ਚ ਵੀ, ਜਵਾਨੀ 'ਚ ਵੀ, ਬਿਰਧ ਅਵਸਥਾ 'ਚ ਵੀ, ਢਲਦੀ ਜਵਾਨੀ 'ਚ ਵੀ, ਪ੍ਰੌਢ ਅਵਸਥਾ 'ਚ ਵੀ, ਸਾਰੀਆਂ ਰੁੱਤਾਂ ਸਾਰੀਆਂ ਅਵਸਥਾ 'ਚ ਉਹ ਚਿੱਤ ਹਰਾ ਭਰਾ ਹੁੰਦਾ ਹੈ।
ਸਦ ਬਸੰਤ ਗੁਰ ਮਿਲੇ ਦੇਵ।
ਜਿਨ੍ਹਾਂ ਨੂੰ Guru_Nanak_Dev ਜੀ ਮਿਲ ਗਏ, ਉਹਨਾਂ ਨੂੰ ਸਦਾ ਵਾਸਤੇ ਬਸੰਤ ਆਨੰਦ ਬਣਿਆ ਹੋਇਆ ਹੈ।
ਬਿਰਖ ਜੰਮਿਓ ਹੈ ਪਾਰ ਜਾਤ।
ਉਹਨਾਂ ਦੇ ਹਿਰਦੇ ਰੂਪੀ ਧਰਤੀ ਵਿੱਚ ਪਾਰਜਾਤ ਕਲਪਤਰ ਬਿਰਛ ਗੁਰੂ ਸਾਹਿਬ ਦਾ ਪ੍ਰੇਮ ਜੰਮ ਪਿਆ ਹੈ।
ਫੂਲ ਲੱਗੇ ਫਲ ਰਤਨ ਭਾਂਤ।
ਇਹਨਾਂ ਨੂੰ ਸਾਧ ਸੰਗਤ ਜੀ ਜਿਹੜੇ ਨਿਸ਼ਕਾਮ ਕਰਮ ਪੱਤੇ ਲੱਗੇ ਹੋਏ ਹੈ, ਫੂਲ ਲੱਗੇ ਫਲ ਰਤਨ ਭਾਂਤ, ਤੇ ਫੁੱਲ ਲੱਗੇ ਹੋਏ ਹੈ ਤੇ ਫਲ ਲੱਗੇ ਹੋਏ ਹੈ, ਰਤਨ ਵਿਰਾਗ ਆਦਿਕ ਫੁੱਲ ਲੱਗੇ ਹੋਏ ਹੈ ਤੇ ਭਾਂਤ ਨਾਮ ਪ੍ਰਕਾਸ਼ ਸਰੂਪ ਦਾ ਅਸਥੀ ਭਾਂਤੀ ਪ੍ਰੇਤਾ ਰੂਪ ਜੋ ਹੈ ਇਹ ਫਲ ਲੱਗੇ ਹੋਏ ਹੈ।
ਤਿਰਪਤ ਅਗਾਨੇ ਹਰ ਗੁਣ
ਫੂਲ ਲੱਗੇ ਫਲ ਰਤਨ ਭਾਂਤ, ਫਲ ਤੇ ਫੁੱਲ ਜਿਹੜੇ ਹੈ ਰਤਨਾਂ ਦੀ ਤਰ੍ਹਾਂ ਚਮਕ ਰਹੇ ਲੱਗੇ ਹੋਏ ਹਨਗੇ। ਰਤਨ ਵਿਰਾਗ ਆਦਿਕ ਭਾਂਤ ਪਰਮੇਸ਼ਰ ਸਾਰਿਆਂ ਥਾਂ ਪ੍ਰਤੀਤ ਕਰਦੇ ਹੈ, ਐਸੇ ਫਲ ਫੁੱਲ ਲੱਗੇ ਹੋਏ ਹੈ, ਧਰਮ ਵੀ ਫੁੱਲ ਲੱਗੇ ਹੋਏ ਹੈ ਅਤੇ ਰਤਨ ਵਿਰਾਗ ਨੂੰ ਪੈਦਾ ਕਰਨ ਵਾਲੇ ਭਾਂਤ ਪਰਮੇਸ਼ਰ ਦੀ ਪ੍ਰਤੀਤੀ ਕਰਾਉਣ ਵਾਲੇ ਫਲ ਲੱਗੇ ਹੋਏ ਹੈ ਗਿਆਨ ਰੂਪ।
ਤਿਰਪਤ ਅਗਾਨੇ ਹਰ ਗੁਣ ਹੈ ਗਾਏ।
ਜਿਨ੍ਹਾਂ ਜਿਨ੍ਹਾਂ ਨੇ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਗਾਇਆ ਹੈ, ਉਹ ਆਤਮ ਤ੍ਰਿਪਤੀ ਕਰਕੇ ਸਾਧ ਸੰਗਤ ਜੀ ਰੱਜ ਗਏ, ਤ੍ਰਿਪਤ ਹੋ ਗਏ ਹਨ।
ਜਨ ਨਾਨਕ ਹਰ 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 ਧਿਆਏ।
ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਤ੍ਰਿਪਤ ਹੋ ਗਏ ਹੈ, ਸਵਰਗ ਬ੍ਰਹਮ ਲੋਕ ਆਦਿਕਾਂ ਵੱਲੋਂ ਵੀ ਰੱਜ ਗਏ ਹੈ, ਹਰੀ ਦੇ ਗੁਣਾਂ ਨੂੰ ਗਾ ਕੇ ਪੂਰਨ ਤ੍ਰਿਪਤੀ ਹੋ ਗਈ ਹੈ।
ਜਨ ਨਾਨਕ ਹਰ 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 ਧਿਆਏ।
ਸ੍ਰੀ Guru_Nanak_Dev ਜੀ ਕਹਿੰਦੇ ਜੋ ਹਰੀ ਸਾਰਿਆਂ ਨੂੰ ਹਰੇ ਕਰਨ ਵਾਲਾ ਹੈ ਤੇ ਹਰੀ ਨੂੰ ਧਿਆ ਕੇ ਹਰੇ ਹੋ ਗਏ ਹਨ ਮਨ ਬਾਣੀ ਸਰੀਰ ਕਰਕੇ।
ਬਸੰਤ ਮਹੱਲਾ ਪੰਜਵਾ। ਹਟਵਾਣੀ ਤਨ ਮਾਲ ਹਾਟ ਕੀਤ।
ਮਹਾਰਾਜ ਸਾਹਿਬ ਦੇ ਜਿਹੜੇ ਪਿਆਰੇ ਹਨ, ਉਹ ਹਰੀ ਦੇ ਜਨ ਜਿਹੜੇ ਹਨ, ਉਹ ਪਰਮੇਸ਼ਰ ਨੂੰ ਧਿਆ ਕੇ ਉਹ ਜਿਉਂਦੇ ਹਨ, ਦੱਸਦੇ ਹਨ।
ਹਟਵਾਣੀ ਤਨ ਮਾਲ ਹਾਟ ਕੀਤ।
ਜਿਵੇਂ ਹੱਟੀ ਵਾਲਾ ਜਿਹੜਾ ਬਾਣੀਆ ਹੈ, ਉਹ ਧਨ ਨੂੰ ਹੱਟੀ ਦੇ ਵਿੱਚ ਜਮ੍ਹਾਂ ਕਰੀ ਜਾਂਦਾ ਲੋਕਾਂ ਦੇ ਪਾਸੋਂ ਮਾਲ ਲੈ ਲੈ ਕੇ, ਤੇ ਮਾਲ ਕੇ ਤੋਂ ਮਹੀਆਂ ਲੈ ਲਈਆਂ, ਕਿ ਤੋਂ ਗਾਈਆਂ ਲੈ ਲਈਆਂ। ਇਸ ਪ੍ਰਕਾਰ ਹੱਟੀ ਦੇ ਅੰਦਰ ਉਹ ਪਦਾਰਥਾਂ ਨੂੰ ਲੈ ਲੈ ਕੇ ਲੋਕਾਂ ਤੋਂ ਜਿਨ੍ਹਾਂ ਨੂੰ ਉਧਾਰ ਦੇਈ ਜਾਂਦਾ ਹੈ, ਹੱਟੀ ਦੇ ਵਿੱਚ ਧਨ ਆਦਿਕ ਰੋਕੜੀ ਇਕੱਠਾ ਕਰ ਲੈਂਦਾ ਹੈ, ਮਾਲ ਪਸ਼ੂ ਆਦਿਕ ਲੈ ਲੈਂਦਾ ਹੈ, ਇਹ ਹੱਟੀ ਨੂੰ ਆਪਦੀ ਨੂੰ ਬਣਾਉਣਾ ਕਰਦਾ ਹੈ ਉਹ ਸੁੰਦਰ। ਇਸੇ ਪ੍ਰਕਾਰ
ਹਟਵਾਣੀ ਤਨ ਮਾਲ ਹਾਟ ਕੀਤ।
ਹੱਟੀ ਵਾਲੇ ਕੌਣ ਹਨਗੇ? ਜਿਨ੍ਹਾਂ ਨੇ ਹਾਨ ਹੱਟ ਕਰ ਆਰਜਾ ਸੱਚ ਨਾਮ ਕਰ ਵਥ। ਜਿਹੜਾ ਸੰਸਾਰ ਦੀ ਉਮਰ ਨਾਸ ਹੁੰਦੀ ਜਾਂਦੀ ਹੈ, ਇਹ ਸਾਧ ਸੰਗਤ ਜੀ ਨੇ ਹੱਟ ਬਣਾਈ ਹੈ ਤੇ ਸੱਚੇ ਨਾਮ ਦੀ ਜਿਹਨੇ ਇਹਦੇ 'ਚ ਵਸਤੂ ਪਾਈ ਹੈ, ਮਹਾਰਾਜ ਦਾ ਨਾਮ ਰੋਕੜੀ ਧਨ ਇਕੱਠਾ ਕੀਤਾ ਹੈ। ਮਾਲ ਉਹਨਾਂ ਨੇ ਹਾਥੀ ਘੋੜੇ ਸਰਵਣ ਮੰਨਣ ਰਿਆਸਨ ਮਨ ਰਤਾ ਗੋਬਿੰਦ ਸਿੰਘ ਸੱਚ ਭੋਜਨ ਜੋੜੇ, ਪ੍ਰੀਤ ਲੱਗੀ ਹਰਨਾਮ ਸਿੰਘ ਹਸਤੀ ਘੋੜੇ। ਇਹ ਮਾਲ ਤੇ ਇਹ ਹੱਟ ਦੇ ਅੰਦਰ ਅੰਤਾਕਰਨ ਰੂਪੀ ਹੱਟੀ 'ਚ ਇਹ ਜਮ੍ਹਾਂ ਕੀਤਾ ਹੈ ਜਿਨ੍ਹਾਂ ਨੇ।
ਜੁਆਰੀ ਜੂਏ ਮਾਹੇ ਚੀਤ।
ਜਿਵੇਂ ਜੂਏਬਾਜ਼ ਜਿਹੜਾ ਉਹਦਾ ਜੂਏ ਚਿੱਤ ਲੱਗਾ ਰਹਿੰਦਾ ਹੈ, ਹਰ ਵਕਤ ਉਹ ਦਾਅ ਲਾਉਂਦਾ ਰਹਿੰਦਾ। ਜਿਉਂ ਜੁਆਰੀ ਜੁਆਰਿਆਂ ਲਗਦਾਵ ਉਪੱਠੇ, ਇਸੇ ਪ੍ਰਕਾਰ ਸਾਧ ਸੰਗਤ ਜੀ ਜੂਏਬਾਜ਼ ਜਿਵੇਂ ਜੂਏ 'ਚ ਚਿੱਤ ਲਾਈ ਰੱਖਦਾ, ਐ ਪਰਮੇਸ਼ਰ ਦੇ ਨਾਮ ਵਿੱਚ ਗੁਰਮੁਖ ਚਿੱਤ ਲਾਈ ਰੱਖਦੇ ਹਰ ਵਕਤ।
ਅਮਲੀ ਜੀਵੈ ਅਮਲ ਖਾਏ।
ਜਿਵੇਂ ਅਮਲੀ ਦਾ ਸੁਭਾਅ ਹੁੰਦਾ, ਜੇ ਅਮਲ ਖਾਵੇ ਤਾਂ ਜਿਉਂਦਾ ਹੈ, ਜੇ ਅਮਲ ਨਾ ਦੇਈਏ ਤੇ ਭਾਵੇਂ ਉਹਨਾਂ ਨੂੰ ਮਠਿਆਈ ਦੇ ਦਈਏ, ਕਹਿੰਦਾ ਮੈਨੂੰ ਤਾਂ ਇਹ ਕੌੜੀ ਲੱਗਦੀ ਹੈ। ਅਮਲ ਪਹਿਲਾਂ ਮਿਲ ਜੇ ਤਾਂ ਚਿੱਤ ਖਿੜਦਾ ਹੈ। ਇਵੇਂ ਅਮਲੀ ਅਸੀਂ ਨਾਮ ਦੇ ਹਾਂ, ਜਨ ਨਾਨਕ ਅਮਲ ਹਰ ਲਾਏ ਹਰ ਮੇਲੋ ਅੰਧ ਭਲੇ, ਨਾਮ ਰੂਪੀ ਅਮਲ ਨੂੰ ਖਾ ਕੇ ਅਸੀਂ ਜਿਉਂਦੇ ਹਾਂ।
ਤਿਉ ਹਰ ਜਨ ਜੀਵੈ ਹਰ ਧਿਆਏ।
ਜਿਵੇਂ ਉਹ ਦ੍ਰਿਸ਼ਟਾਂਤ ਤੇ ਐਵੇਂ ਦਾ ਦ੍ਰਿਸ਼ਟਾਂਤ ਸਮਝੋ, ਹਰੀ ਦੇ ਜਾਣੇ ਉਹ ਜਿਉਂਦੇ ਹੈ, ਪਰਮੇਸ਼ਰ ਦੇ ਨਾਮ ਨੂੰ ਧਿਆ ਕੇ ਹੀ ਜਿਉਂਦੇ ਹਨ।
ਆਪਣੇ ਰੰਗ ਸਭ ਕੋ ਰਚੈ।
ਆਪਣਾ ਜਿਸ ਜਿਸ ਚੀਜ਼ ਕੇ ਦਾ ਰੰਗ ਪ੍ਰੇਮ ਹੈ, ਉਸ ਪਾਸੇ ਸਭ ਕੋਈ ਰਚਿਆ ਰਹਿੰਦਾ ਹੈ।
ਜਿਤ ਪ੍ਰਭ ਲਾਇਆ ਤਿਤ ਤਿਤ ਲੱਗੈ।
ਜਿਸ ਜਿਸ ਪਾਸੇ ਮਹਾਰਾਜ ਨੇ ਉਹਦੀ ਵਾਸ਼ਨਾ ਅਨੁਸਾਰ ਲਾਇਆ, ਉਸ ਉਸ ਪਾਸੇ ਉਹ ਲੱਗਦੇ ਹਨ।
ਰਹਾਉ ਮੇਘ ਸਮੈ ਮੋਰ ਨਿਰਤਕਾਰ।
ਜਦੋਂ ਬੱਦਲ ਗੱਜਦਾ ਹੈ, ਉਸ ਵੇਲੇ ਮੋਰ ਨਿਰਤਕਾਰੀਆਂ ਕਰਦੇ ਨੱਚਦੇ ਹੈ। ਇਸੇ ਪ੍ਰਕਾਰ ਬੱਦਲ ਦੀ ਨਿਆਈ ਗੁਰੂ ਮਹਾਰਾਜ ਸਾਹਿਬ ਜੀ ਜਦੋਂ ਕਿਰਪਾਲੂ ਹੋ ਕੇ ਝੁਕਦੇ ਹੈ, ਨਾਮ ਦੀ ਵਰਖਾ ਕਰਨੀ ਚਾਹੁੰਦੇ ਹੈ, ਜਗਿਆਸੂ ਰੂਪੀ ਮੋਰ ਜਿਹੜੇ ਹੈ ਪਰਮੇਸ਼ਰ ਦਾ ਨਿਰਣਾ ਕਰਨ ਰੂਪੀ ਨਿਰਤਕਾਰੀਆਂ ਕਰਦੇ ਹੈ।
ਚੰਦ ਦੇਖ ਦਿਸੈ ਕੌਲਾਰ।
ਜਿਸ ਪ੍ਰਕਾਰ ਚੰਦਰਮਾ ਵੇਖ ਕੇ ਕੌਲਾਰ ਕਵੀਆਂ ਹੁੰਦੀਆਂ ਛੋਟੀਆਂ, ਉਹ ਕਵੀਆਂ ਵੇਖ ਕੇ ਖਿੜ ਜਾਂਦੀਆਂ ਹਨ, ਮਿਚ ਜਾਂਦੀਆਂ, ਮਿਚੀਆਂ ਰਹਿੰਦੀਆਂ ਦਿਨੇ। ਇਵੇਂ ਚੰਦਰਮਾ ਹੈ ਸੱਚੇ ਪਾਤਸ਼ਾਹ ਗੁਰੂ, ਉਹਨੂੰ ਵੇਖ ਕੇ ਕਵੀਆਂ ਦੀ ਨਿਆਈ ਸਿੱਖਾਂ ਦੀਆਂ ਬੁੱਧੀਆਂ ਖਿੜ ਆਉਂਦੀਆਂ ਹਨ।
ਮਾਤਾ ਬਾਰਕ ਦੇਖ ਆਨੰਦ।
ਜਿਵੇਂ ਮਾਤਾ ਨੂੰ ਬੱਚੇ ਜਿਹੜੇ ਵੇਖ ਕੇ ਬੜੇ ਖੁਸ਼ ਹੋ ਜਾਂਦੇ ਕਿ ਵਿਛੜੀ ਹੋਏ ਪਹਿਲਾਂ ਰੋਂਦੇ ਹੁੰਦੇ ਹੈ, ਇਵੇਂ ਗੁਰੂ ਸਾਹਿਬ ਸਾਡੇ ਮਾਤਾ ਦੀ ਨਿਆਈ ਹੈ, ਜਗਿਆਸੂ ਬੱਚਿਆਂ ਦੀ ਨਿਆਈ ਵੇਖ ਕੇ ਆਨੰਦ ਹੁੰਦੇ ਹੈ, ਤੇ ਮਾਤਾ ਬੱਚੇ ਨੂੰ ਵੇਖ ਕੇ ਆਨੰਦ ਹੁੰਦੀ ਹੈ, ਐ ਗੁਰੂ ਸਾਹਿਬ ਆਪਦੇ ਸਿੱਖਾਂ ਨੂੰ ਵੇਖ ਕੇ ਪ੍ਰਸੰਨ ਹੁੰਦੇ ਹੈ।
ਤਿਉ ਹਰ ਜਨ ਜੀਵੈ ਜਪ ਗੋਬਿੰਦ।
ਇਸੇ ਤਰ੍ਹਾਂ ਹਰੀ ਦੇ ਜਨ ਦਾ ਦ੍ਰਿਸ਼ਟਾਂਤ ਦੁਆਰਾ ਗੋਬਿੰਦ ਪਰਮੇਸ਼ਰ ਦਾ ਨਾਮ ਜਪ ਕੇ ਜੀਵਨ ਮੰਨਦੇ ਹਨ।
ਸਿੰਘ ਰੁਚੈ ਸਦ ਭੋਜਨ ਮਾਸ।
ਸ਼ੇਰ ਦਾ ਸੁਭਾਅ ਹੁੰਦਾ, ਜਿਵੇਂ ਉਹਨੂੰ ਘਾਹ ਪਾ ਦਈਏ, ਘਾਹ ਖਾ ਕੇ ਖੁਸ਼ ਨਹੀਂ, ਉਹਦੀ ਰੁਚੀ ਹੁੰਦੀ ਹਮੇਸ਼ਾ ਮਾਸ ਦਾ ਭੋਜਨ ਖਾ ਕੇ ਖੁਸ਼ ਰਹਿੰਦਾ ਹੈ।
ਰਣ ਦੇਖ ਸੂਰੇ ਚਿਤ ਉਲਾਸ।
ਅਤੇ ਸੂਰਮਾ ਜਿਹੜਾ ਹੁੰਦਾ ਉਹਨੂੰ ਜੰਗ ਵੇਖ ਕੇ ਜਿਵੇਂ ਚਿੱਤ ਉਤਸ਼ਾਹ ਦੇ ਸਹਿਤ ਉਸਦਾ ਹੁੰਦਾ ਹੈ। ਜਿਹੜਾ ਕਾਇਰ ਹੈ ਉਹਨੂੰ ਤਾਂ ਪਹਿਲਾਂ ਹੀ ਸਾਬਣ ਪੀ ਪੀ ਕੇ ਹਸਪਤਾਲ 'ਚ ਜਾ ਵੜਦੇ ਹੈ।
ਕਿਰਪਨ ਕੋ ਅਤਿ ਧਨ ਪਿਆਰ।
ਜਿਹੜੇ ਸੂਮ ਆਦਮੀ ਉਹਨਾਂ ਨੂੰ ਧਨ ਦੇ ਨਾਲ ਬਾਹਲਾ ਪਿਆਰ ਹੁੰਦਾ ਹੈ। ਜਿਵੇਂ
ਹਰ ਜਨ ਕੋ ਹਰ ਹਰ ਆਧਾਰ।
ਇਵੇਂ ਹਰੀ ਦੇ ਜਨਾਂ ਨੂੰ ਹਰ ਹਰ ਪਰਮੇਸ਼ਰ ਦੇ ਨਾਮ ਦਾ ਆਸਰਾ ਹੈ।
ਸਰਬ ਰੰਗ ਇਕ ਰੰਗ ਮਾਹੇ।
ਸਾਰਿਆਂ ਰੰਗਾਂ ਵਿੱਚੋਂ ਇੱਕ ਵਾਹਿਗੁਰੂ ਦੇ ਪ੍ਰੇਮ ਰੰਗ 'ਚ ਰੰਗੇ ਹੋਏ, ਜਿਹੜਾ ਸਾਰਿਆਂ ਰੰਗਾਂ 'ਚ ਰੰਗਿਆ ਹੋਇਆ ਹੈ, ਉਸ ਪਰਮੇਸ਼ਰ ਇੱਕ ਦੇ ਰੰਗ ਪ੍ਰੇਮ 'ਚ ਰੰਗੇ ਹੋਏ ਹੈ।
ਸਰਬ ਸੁਖਾ
ਸਾਰੇ ਆਨੰਦ ਇੱਕ ਵਾਹਿਗੁਰੂ ਦੇ ਪ੍ਰੇਮ ਵਿੱਚ ਹਨ।
ਸਰਬ ਸੁਖਾ ਸੁਖ ਹਰ ਕੈ ਨਾਏ।
ਸਾਰਿਆਂ ਸੁੱਖਾਂ 'ਚੋਂ ਸੁੱਖ ਪਰਮੇਸ਼ਰ ਦੇ ਨਾਮ ਵਿੱਚ ਹੀ ਹੈ।
ਤਿਸੈ ਪ੍ਰਾਪਤ ਇਹੋ ਨਿਧਾਨ।
ਇਹ ਖਜ਼ਾਨਾ ਉਹਨਾਂ ਗੁਰਮੁਖਾਂ ਨੂੰ ਪ੍ਰਾਪਤ ਹੁੰਦਾ, ਸਤਿਗੁਰੂ ਜੀ ਫਰਮਾਉਂਦੇ ਹਨ,
ਨਾਨਕ ਗੁਰ ਜਿਸ ਕਰੇ ਦਾਨ।
ਜਿਨ੍ਹਾਂ ਨੂੰ ਸਤਿਗੁਰੂ ਨਾਨਕ ਦੇਵ ਜੀ ਅੰਮ੍ਰਿਤ ਨਾਮ ਦਾ ਦਾਨ ਕਰਦੇ ਹਨ।
ਤਿਸੈ ਪ੍ਰਾਪਤ ਇਹੋ ਨਿਧਾਨ। ਨਾਨਕ ਗੁਰ ਜਿਸ ਕਰੇ ਦਾਨ।
ਕਰੇ ਦਾਨ। ਵਾਹਿਗੁਰੂ ਜੀ ਕਾ ਖਾਲਸਾ,
ਬਸੰਤ ਮਹੱਲਾ ਪੰਜਵਾ। ਤਿਸ ਬਸੰਤ ਜਿਸ ਪ੍ਰਭ ਕਿਰਪਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਉਹਨਾਂ ਨੇ ਭਾਈ ਨਾਮ ਠਾਕੁਰ ਸਾਹਿਬ ਗਰੀਬ ਨਵਾਜ ਅੰਤਰਜਾਮੀ ਬਸੰਤ ਰਾਗ ਦੇ ਅੰਦਰ ਤੀਜਾ ਸ਼ਬਦ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਆਰੰਭ ਕਰਦੇ ਹਨ। ਸਿੱਖਾਂ ਨੂੰ ਪੁੱਛਿਆ ਕਿ ਮਹਾਰਾਜ ਬਸੰਤ ਕਿਹਨੂੰ ਰਹਿੰਦਾ ਹੈ ਹਰ ਵਕਤ, ਆਪ ਕਿਰਪਾ ਕਰਕੇ ਦੱਸੋ। ਬਸੰਤ ਨਾਮ ਖੇੜੇ ਦਾ ਹੈ, ਜਿਵੇਂ ਰੁੱਤ ਦਾ ਜਦੋਂ ਖੇੜਾ ਆਉਂਦਾ ਹੈ ਉਦੋਂ ਸਾਰੀ ਬਨਾਸਪਤੀ 'ਚ ਨਵੇਂ ਪੱਤੇ, ਨਵੇਂ ਫਲ, ਨਵੇਂ ਫੁੱਲ ਆ ਜਾਂਦੇ ਹਨ। ਇਸੇ ਪ੍ਰਕਾਰ ਜਦੋਂ ਸਾਧ ਸੰਗਤ ਜੀ ਪਰਮੇਸ਼ਰ ਦਾ ਸ਼ੌਂਕ ਆਉਂਦਾ ਹੈ, ਉਸ ਵੇਲੇ ਸਤ ਸੰਤੋਖ ਆਦਿਕ ਨਵੇਂ ਹੀ ਪੱਤਰ ਉਹਨਾਂ ਦੇ ਅੰਦਰ ਹੋ ਜਾਂਦੇ ਹਨ ਸਰੀਰ ਰੂਪੀ ਬਿਰਛ ਦੇ ਅੰਦਰ, ਅਤੇ ਉਹਨਾਂ ਨੂੰ ਧਰਮ ਰੂਪੀ ਫੁੱਲ ਲੱਗ ਜਾਂਦੇ ਹੈ, ਬ੍ਰਹਮ ਗਿਆਨ ਰੂਪੀ ਫਲ ਲੱਗ ਜਾਂਦੇ ਹੈ। ਇਹ ਨਵੀਨ ਰੰਗ ਹੁੰਦਾ ਹੈ। ਸੋ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਬਸੰਤ ਮਹੱਲਾ ਪੰਜਵਾ। ਤਿਸ ਬਸੰਤ ਜਿਸ ਪ੍ਰਭ ਕਿਰਪਾਲ।
ਹੇ ਭਾਈ, ਉਹਨਾਂ ਨੂੰ ਬਸੰਤ ਨਾਮ ਆਨੰਦ ਦਾ ਹੈ, ਉਹਨਾਂ ਨੂੰ ਆਨੰਦ ਹੈ ਪੂਰਨ, ਜਿਸ ਪੁਰਖ ਦੇ ਉੱਤੇ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾਲੂ ਹੋਏ ਹਨ।
ਤਿਸ ਬਸੰਤ ਜਿਸ ਗੁਰ ਦਇਆਲ।
ਉਹਨਾਂ ਨੂੰ ਵੀ ਬਸੰਤ ਆਨੰਦ ਹੈ, ਜਿਨ੍ਹਾਂ ਨੂੰ ਗੁਰੂ ਸਾਹਿਬ ਅਕਾਲ ਪੁਰਖ ਦਾ ਰੂਪ ਹੈ, ਉਹ ਦਿਆਲੂ ਹਨ।
ਮੰਗਲ ਤਿਸ ਕੈ ਜਿਸ ਏਕ ਕਾਮ।
ਮੰਗਲ ਆਨੰਦ ਖੁਸ਼ੀਆਂ ਉਹਨਾਂ ਪੁਰਖਾਂ ਦੇ ਹਿਰਦੇ 'ਚ ਹੈ ਜਿਨ੍ਹਾਂ ਦਾ ਇੱਕੋ ਪਰਮੇਸ਼ਰ ਦੀ ਬੰਦਗੀ ਕਰਨੀ ਇਹ ਕੰਮ ਹੈ, ਹੋਰ ਸਾਰੇ ਧੰਦੇ ਜਿਨ੍ਹਾਂ ਦੇ ਮਿਟ ਚੁੱਕੇ ਹਨ।
ਇੱਕ ਦਾ ਹੀ ਕੰਮ ਕਰਦੇ ਹੈ, ਇੱਕ ਦਾ ਹੀ ਹਲ ਵਾਹੁੰਦੇ ਹੈ, ਇੱਕ ਦੀ ਦੁਕਾਨ ਕਰਦੇ ਹੈ, ਇੱਕੇ ਦਾ ਝਾੜੂ ਦਿੰਦੇ ਹੈ, ਇੱਕੇ ਦੀ ਸੇਵਾ ਕਰਦੇ ਹੈ। ਜੋ ਕੁਝ ਕਰਦੇ ਹਨ ਉਹ ਸਾਰੇ ਇੱਕ ਪਰਮੇਸ਼ਰ ਦੇ ਵਿੱਚ ਚਿੱਤ ਜੁੜੇ ਹੋਏ ਹਨ। ਸਭ ਕੁਝ ਮਹਾਰਾਜ ਦਾ ਜਾਣ ਕੇ ਹੀ ਕਰਦੇ ਹਨ।
ਤਿਸ ਸਦ ਬਸੰਤ ਜਿਸ ਹਿਰਦੈ ਨਾਮ।
ਉਹ ਇੱਕ ਕੰਮ ਕੀ ਹੈ ਜੀ? ਮਹਾਰਾਜ ਕਹਿੰਦੇ ਸਦਾ ਉਹਨਾਂ ਨੂੰ ਆਨੰਦ ਹੈ ਜਿਨ੍ਹਾਂ ਦੇ ਹਿਰਦੇ 'ਚ ਮਹਾਰਾਜ ਦਾ ਅੰਮ੍ਰਿਤ ਨਾਮ ਵਸਿਆ ਹੋਇਆ ਹੈ।
ਗ੍ਰਹਿ ਤਾ ਕੇ ਬਸੰਤ ਗਣੀ।
ਉਹਨਾਂ ਦੇ ਗ੍ਰਹਿ ਘਰ ਦੇ ਵਿੱਚ ਬਸੰਤ ਆਨੰਦ ਗਣੀ ਵਿਚਾਰੀ ਦਾ ਹੈ। ਗਣੀ ਫਾਰਸੀ 'ਚ ਧਨੀ ਦਾ ਨਾਮ ਹੈ। ਉਹਨਾਂ ਦੇ ਘਰ 'ਚ ਬਸੰਤ ਗਿਣੀ ਦਾ ਵਿਚਾਰੀ ਦਾ ਹੈ ਤੇ ਗਣੀ ਧਨੀ ਹੈ, ਜਿਨ੍ਹਾਂ ਦੇ ਗ੍ਰਹਿ ਹਿਰਦੇ 'ਚ ਬਸੰਤ ਵਸਦਾ ਵਾਹਿਗੁਰੂ।
ਜਾ ਕੈ Kirtan ਹਰ ਧੁਨੀ।
ਉਹ ਕੌ ਕੈਸੇ ਧਨੀ ਹਨ ਜਿਨ੍ਹਾਂ ਦੇ ਅੰਦਰ Kirtan ਦੇ ਪਰਮੇਸ਼ਰ ਦੇ ਹਰੀ ਦੇ ਨਾਮ ਦੀ ਧੁਨੀ ਵੱਜੀ ਰਹਿੰਦੀ ਹੈ, ਹਰ ਵਕਤ ਉਚਾਰਨ ਹੁੰਦਾ ਹੈ। ਜਿਨ੍ਹਾਂ ਦੇ Kirtan ਦੀ ਸੁੰਦਰ ਉਚਾਰਨ ਹਰੀ ਦੇ Kirtan ਦਾ ਹੁੰਦਾ ਹੈ, ਉਹਨਾਂ ਦੇ ਬਸੰਤ ਗਿਣਿਆ ਜਾਂਦਾ, ਵਿਚਾਰੀ ਦਾ ਆਨੰਦ ਹੈ।
ਰਹਾ ਪ੍ਰੀਤ ਪਾਰ ਬ੍ਰਹਮ ਮੌਲ ਮਨਾ।
ਇਹ ਮੇਰੇ ਪਿਆਰੇ ਮਨਾ, ਹਜ਼ੂਰ ਕਹਿੰਦੇ ਹਨ, ਪਾਰਬ੍ਰਹਮ ਪਰਮੇਸ਼ਰ ਦੀ ਪ੍ਰੀਤੀ ਨਾਲ ਪ੍ਰਫੁੱਲਤ ਹੋ, ਖੇੜੇ ਚ ਆਏ ਮੈਂ ਸੋਗ ਚ ਸੁੱਕਿਆ ਨਾ ਰਿਹਾ ਕਰ, ਕ੍ਰੋਧ ਕਰਕੇ ਸੜਿਆ ਨਾ ਰਿਹਾ ਕਰ, ਤ੍ਰਿਸ਼ਨਾ ਦੀ ਅੱਗ ਕਰਕੇ ਜਗਤ ਨਾ ਹੁੰਦਾ ਰਿਹਾ ਕਰ। ਇਹ ਵਾਹਿਗੁਰੂ ਦੀ ਪ੍ਰੀਤੀ 'ਚ ਪ੍ਰਫੁੱਲਤ ਹੋ ਹੇ ਮਨਾ, ਮੌਲ ਮਿਲਣਾ ਕਰ ਮਹਾਰਾਜ ਨਾਲ ਪ੍ਰੀਤੀ ਕਰਕੇ।
ਗਿਆਨ ਕਮਾਈਐ ਪੂਛ ਜਨਾ।
ਜਿਹੜੇ ਜਨ ਮਹਾਰਾਜ ਦੇ ਪਿਆਰੇ Simran ਕਰਨ ਵਾਲੇ ਹੈ, ਉਹਨਾਂ ਨੂੰ ਪੁੱਛ ਕਰਕੇ ਗਿਆਨ ਦੀ ਕਮਾਈ ਕਰਨੀ ਚਾਹੀਦੀ ਹੈ। ਕਵਲਾ ਕੱਲਾ ਚੁੰਚ ਗਿਆਨੀ ਨਾਲ ਨਹੀਂ ਮੁਕਤ ਹੋਈਦਾ, ਕਮਾਈ ਕਰੀਏ ਗਿਆਨ ਸਰੂਪ ਦੀ।
ਸੋ ਤਪਸੀ ਜੇ ਸਾਧ ਸੰਗ।
ਤਪੱਸੀ ਲੋਕ ਜਿਹੜੇ ਧੂਣੀਆਂ ਤਾਉਣ ਵਾਲੇ, ਉਹਨਾਂ ਨੂੰ ਲੋਕ ਤਪਸੀ ਕਹਿੰਦੇ ਹੈ। ਜਿਹੜਾ ਜਲ ਧਾਰਾ ਕਰੇ ਉਹਨੂੰ ਤਪਸੀ ਕਹਿੰਦੇ ਹੈ, ਜਿਹੜਾ ਵਰਖਾ ਸਹਾਰੇ ਉਹਨੂੰ ਤਪਸੀ ਕਹਿੰਦੇ ਹੈ। ਪਰ ਹਜ਼ੂਰ ਤਾਂ ਤਪਸੀ ਦੇ ਲੱਖਣ ਹੀ ਹੋਰ ਕਰਦੇ ਹੈ। ਮਹਾਰਾਜ ਸਾਹਿਬ ਕਹਿੰਦੇ ਤਪਸੀ ਤਾਂ ਭਾਈ ਉਹ ਹੈ
ਸੋ ਤਪਸੀ ਜੇ ਸਾਧ ਸੰਗ।
ਜਿਨ੍ਹਾਂ ਨੂੰ ਸਾਧ ਸੰਗਤ ਦੀ ਪ੍ਰਾਪਤੀ ਹੋਈ ਹੈ। ਤਪੱਸਿਆ ਭਰਥਰੀ ਜੀ ਨੇ ਕਿਹਾ ਹੈ ਕਿ ਚਿੱਤ ਕੀ ਇਕਾਗਰਤਾ ਦਾ ਨਾਮ ਤਪੱਸਿਆ ਹੈ। ਚਿੱਤ ਨੂੰ ਜਿਹੜਾ ਇਕਾਗਰ ਕਰਨਾ ਹੈ, ਇਹ ਸਤਸੰਗਤ ਨਾਲ ਮਿਲ ਕੇ ਚਿੱਤ ਇਕਾਗਰ ਹੁੰਦਾ ਹੈ, ਉਹੀ ਤਪੱਸੀ ਹੈ। ਤਿੰਨ ਪ੍ਰਕਾਰ ਦੇ ਤਪੱਸੀ ਹੁੰਦੇ ਆ, ਇੱਕ ਤਾਮਸੀ, ਇੱਕ ਰਾਜਸੀ, ਇੱਕ ਸਾਂਤਕੀ। ਤਾਮਸੀ ਤਾਂ ਉਹ ਜਿਹੜੇ ਧੂਣੀਆਂ ਕਰਦੇ ਆ, ਜਲ ਧਾਰਾ ਕਰਦੇ ਆ, ਭੁੱਖੇ ਤਿਹਾਏ ਵਰਤ ਆਦਿਕ ਰੱਖਦੇ ਆ। ਰਾਜਸੀ ਉਹ ਜਿਹੜੇ ਇੰਦਰੀਆਂ ਨੂੰ ਦਮਨ ਕਰਕੇ ਰੱਖਦੇ ਆ ਪਰ ਮਨ ਨਹੀਂ ਟਿਕਦਾ। ਸਾਂਤਕੀ ਉਹ ਆ ਜਿਹੜੇ ਕਥਾ Kirtan ਚਿੱਤ ਨੂੰ ਜੋੜ ਕੇ ਸੰਗਤ ਦੇ ਵਿੱਚੋਂ ਲਾਭ ਉਠਾਉਂਦੇ ਆ, ਧਾਰਨ ਕਰਦੇ ਆ, ਗੁਣ ਗ੍ਰਾਹੀ ਬਣਦੇ ਹਨ ਜਿਹੜੇ, ਉਹ ਮਹਾਰਾਜ ਸਾਹਿਬ ਕਹਿੰਦੇ ਨੇ ਸੋ ਤਪਸੀ,
ਸੋ ਤਪਸੀ ਜੇ ਸਾਧ ਸੰਗ।
ਜਿਨ੍ਹਾਂ ਨੂੰ ਸਾਧ ਸੰਗਤ ਦੀ ਪ੍ਰਾਪਤੀ ਹੋ ਪੂਰਨ ਤਪੱਸੀ ਹਨ।
ਸਦ ਧਿਆਨੀ ਜਿਸ ਗੁਰਹਿ ਰੰਗ।
ਸਦਾ ਹੀ ਉਹਦਾ ਧਿਆਨ ਜੁੜਿਆ ਹੋਇਆ, ਜਿਹਨੂੰ ਗੁਰੂ ਸਾਹਿਬ ਦਾ ਰੰਗ ਪ੍ਰੇਮ ਹੈ, ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਨਾਲ ਰੰਗ ਪ੍ਰੇਮ ਲੱਗਾ ਹੈ, ਉਹਨਾਂ ਦਾ ਸਦਾ ਧਿਆਨ ਹੈ, ਉਹ ਸਦਾ ਮਹਾਰਾਜ ਨੂੰ ਧਿਆਉਂਦੇ ਹਨ।
ਸੇ ਨਿਰਭਉ ਜਿਨ ਭਉ ਪਿਆ।
ਦੁਨੀਆ 'ਚ ਨਿਰਭਉ ਉਹ ਪੁਰਖ ਹਨ ਤਿੰਨਾਂ ਲੋਕਾਂ 'ਚ ਜਿਨ੍ਹਾਂ ਨੂੰ ਗੁਰੂ ਸਾਹਿਬ ਦਾ ਭੈ ਅਦਬ ਪਿਆ ਹੈ। ਜਿਹੜੇ ਜਾਣਦੇ ਕਿ ਸਿਰ ਉੱਪਰ ਠਾਂਡਾ ਗੁਰਸੂਰਾ, ਮਨਾ ਜੇ ਬੁਰਾ ਸੰਕਲਪ ਉਠਾਇਆ, ਫੇੜੇ ਕਾ ਦੁੱਖ ਸਹੇ ਜੀਉ। ਜੋ ਤੂੰ ਸੰਕਲਪ ਉਠਾਵੇਂਗਾ ਉਸ ਕੀਤੇ ਕਰਮ ਦਾ ਦੁੱਖ ਤੈਨੂੰ ਭੋਗਣਾ ਪਵੇਗਾ। ਇਸ ਕਰਕੇ ਜਿਹੜੇ ਬਾਹਲੇ ਸੰਸਕਾਰ ਹੁੰਦੇ ਹੈ ਉਹ ਦੁੱਖ ਤੇ ਸੁੱਖ ਦਾ ਕਾਰਨ, ਚੰਗੇ ਸੰਸਕਾਰ ਸੁੱਖ ਦਾ ਕਾਰਨ ਹੁੰਦੇ ਆ ਬੰਦੇ ਨੂੰ, ਜਿਹੜੇ ਮੰਦੇ ਸੰਸਕਾਰ ਆ ਉਹ ਦੁੱਖ ਦਾ ਕਾਰਨ ਹੁੰਦੇ ਆ। ਜਿਹੜਾ ਇੱਕੋ ਹੀ ਸੰਸਕਾਰ ਹਰ ਵਕਤ ਬਣਿਆ ਰਵੇ ਉਹ ਜਨਮ ਦਾ ਕਾਰਨ ਹੁੰਦਾ, ਉਹ ਦ੍ਰਿੜ ਬਣਿਆ ਰਹੇ ਜਿਸਦੇ। ਇਸ ਪ੍ਰਕਾਰ ਹਜ਼ੂਰ ਕਹਿੰਦੇ ਹਨ,
ਸੇ ਨਿਰਭਉ ਜਿਨ ਭਉ ਪਿਆ।
ਜਿਨ੍ਹਾਂ ਨੂੰ ਹਰ ਵਕਤ ਪਰਮੇਸ਼ਰ ਦਾ ਭੈ ਪਿਆ ਨਾ ਅੰਗ ਸੰਗ ਜਾਣਦੇ ਹੈ, ਬੁਰਾ ਸੰਕਲਪ ਨਹੀਂ ਕਰਦੇ, ਸਰੀਰ ਕਰਕੇ ਵੀ ਬੁਰਿਆਈ ਨਹੀਂ ਕਰਦੇ, ਬਾਣੀ ਕਰਕੇ ਵੀ ਕਿਸੇ ਨੂੰ ਇਸ਼ਾਰਾ ਬੁਰਿਆਈ ਦਾ ਨਹੀਂ ਕਰਦੇ। ਇਉਂ ਭੈ ਪੈ ਗਿਆ ਜਿਨ੍ਹਾਂ ਦੇ ਹਿਰਦੇ 'ਚ, ਉਹ ਨਿਰਭਉ ਪੁਰਖ ਹੋਣਗੇ।
ਸੋ ਸੁਖੀਆ ਜਿਸ ਭਰਮ ਗਿਆ।
ਸੁਖੀ ਉਹ ਹੈ ਸੰਸਾਰ ਵਿੱਚ ਜਿਹਦੇ ਅੰਦਰੋਂ ਭੇਦ ਭਰਮ ਕਰਤੱਤ ਭਰਮ ਸਤਿਗੁਰਾਂ ਦੀ ਕਿਰਪਾ ਕਰਕੇ ਚਲਿਆ ਗਿਆ, ਨਿਵਰਤ ਹੋ ਗਿਆ ਹੈ।
ਸੋ ਏਕਾਂਤੀ ਜਿਸ ਹਿਰਦਾ ਥਾਏ।
ਇਕਾਂਤੀ ਲੋਕ ਕਈ ਉਜਾੜਾਂ ਵਿੱਚ ਜਾ ਕੇ ਇਕਾਂਤ ਭਾਲਦੇ ਹੈ, ਕਈ ਗੁਫਾ 'ਚ ਬੈਠ ਕੇ ਇਕਾਂਤ ਭਾਲਦੇ ਹੈ, ਕੋਈ ਸਾਧ ਸੰਗਤ ਜੀ ਇਕਾਂਤ ਮਕਾਨ ਬਣਾ ਕੇ ਇਕਾਂਤੀ ਬਣਦੇ ਹੈ, ਪਰ ਸਤਿਗੁਰੂ ਜੀ ਤਾਂ ਇਕਾਂਤੀ ਦੇ ਲੱਛਣ ਹੋਰ ਹੀ ਕਰਦੇ ਆ।
ਸੋ ਏਕਾਂਤੀ ਜਿਸ ਹਿਰਦਾ ਥਾਏ।
ਜਿਹਦਾ ਦਿਲ ਭਾਈ ਥਾਂ ਟਿਕਾਣੇ ਟਿਕ ਗਿਆ ਨਾ, ਮਨ ਜਿਹਦਾ ਚੰਚਲ ਨਹੀਂ, ਉਹ ਇਕਾਂਤੀ ਹੈ। ਚਾਹੇ ਉਹ ਮੇਲੇ 'ਚ ਫਿਰਦਾ ਹੈ, ਚਾਹੇ ਉਹ ਘਰਾਂ 'ਚ ਰਹਿੰਦਾ ਹੈ, ਚਾਹੇ ਉਹ ਉਜਾੜ 'ਚ ਰਹਿੰਦਾ ਹੈ, ਚਾਹੇ ਉਹ ਵਿਹਾਰ ਕਰਦਾ ਹੈ, ਚਾਹੇ ਕੁਝ ਕਰਦਾ ਚਾਹੇ ਨਹੀਂ ਕਰਦਾ, ਜਿਹਦਾ ਹਿਰਦਾ ਵਾਹਿਗੁਰੂ ਦੇ ਸਰੂਪ ਰੂਪੀ ਥਾਂ 'ਚ ਸਥਿਤ ਹੋਇਆ ਹੈ, ਉਹ ਇਕਾਂਤ ਵਾਸੀ ਜਾਣਨਾ ਕਰੋ।
ਸੋਈ ਨਿਹਚਲ ਸਾਜ ਠਾਏ।
ਭਾਈ ਵੀਰ ਸਿੰਘ ਜੀ ਜਿਹੜੇ ਖਾਲਸਾ ਸਮਾਚਾਰ ਵਾਲੇ ਹੋਏ ਹੈ, ਉਹ ਵਿਚਾਰ ਇੱਕ ਦਿਨ ਵਿਚਾਰ ਉਹਨਾਂ ਦੇ ਨਾਲ ਹੋਈ। ਉਹਨਾਂ ਨੇ ਕਿਹਾ ਭਾਈ ਸਾਨੂੰ ਤਾਂ ਜਦੋਂ ਇਹ ਮਸ਼ੀਨ ਚੱਲਦੀ ਹੈ ਨਾ ਛਾਪੇਖਾਨੇ ਦੀ, ਉਦੋਂ ਚਿੱਤ ਇੰਨਾ ਇਕਾਗਰ ਹੋ ਜਾਂਦਾ, ਕਹਿੰਦੇ ਆਪੇ ਹੀ ਨਾਮ ਸ਼ੁਰੂ ਹੋ ਜਾਂਦਾ। ਕਿਉਂ ਰੌਲੇ 'ਚ ਜਿਹਦਾ ਚਿੱਤ ਟਿਕਾਉਣ ਦੀ ਆਦਤ ਪੈ ਜੇ ਉਹ ਉੱਥੇ ਹੀ ਟਿਕਾ ਹੋ ਜਾਂਦਾ। ਕਿਉਂ ਦਿਲ ਜਿਹਦਾ ਥਾਂ ਟਿਕਣ ਲੱਗ ਜੇ ਸਾਧ ਸੰਗਤ ਜੀ, ਉਹਨੂੰ ਰੌਲਾ ਨਹੀਂ ਕੁਝ ਕਹਿੰਦਾ। ਅਤੇ ਜਿਹੜਾ ਇਕਾਂਤ ਜਾ ਕੇ ਵਕਤ ਸਮਾਂ ਗੁਜ਼ਾਰਦਾ ਉਹਨੂੰ ਜੋ ਮਾੜਾ ਜਿਹਾ ਰੌਲਾ ਹੋਵੇ ਘਾਬਰ ਜਾਂਦਾ ਹੈ। ਸੋ ਜਿਹਦਾ ਦਿਲ ਟਿਕਾਣੇ ਸਿਰ ਆ ਗਿਆ ਹੈ ਉਹ ਪੂਰਨ ਇਕਾਂਤੀ ਹੈ, ਹਜ਼ੂਰ ਫਰਮਾਉਂਦੇ ਹਨ।
ਸੋਈ ਨਿਹਚਲ ਸਾਜ ਠਾਏ।
ਉਹੀ ਅਚਲ ਹੈ ਜਿਹਨੂੰ ਸੱਚਾ ਸਰੂਪ ਰੂਪੀ ਥਾਂ ਪ੍ਰਾਪਤ ਹੋਇਆ, ਤੁਰੀਆ ਪਦ ਰੂਪੀ ਥਾਂ ਪ੍ਰਾਪਤ ਹੋਇਆ ਹੈ।
ਏਕਾ ਖੋਜੈ ਸੋਈ ਨਿਹਚਲ,
ਪਹਿਲਾ ਸੋਈ ਸੋ ਸੋ ਇਕਾਂਤੀ,
ਸੋ ਇਕਾਂਤੀ ਜਿਸ ਹਿਰਦਾ ਥਾਏ।
ਜਿਹਦਾ ਰਿਦਾ ਥਾਂ ਟਿਕਾਣੇ ਸਿਰ ਆਇਆ ਹੈ, ਮਹਾਰਾਜ ਸਾਹਿਬ ਦੇ ਨਾਮ ਦੇ ਨਾਲ ਸਰੂਪ ਰੂਪੀ ਥਾਂ ਵਿੱਚ ਸਥਿਤ ਹੋਇਆ ਹੈ, ਜਿਹਨੂੰ ਤੁਰੀਆ ਪਦ ਰੂਪੀ ਥਾਂ ਹਿਰਦੇ 'ਚ ਪ੍ਰਾਪਤ ਹੈ, ਉਹ ਇਕਾਂਤ ਵਾਸੀ ਹੈ।
ਸੋਈ ਨਿਹਚਲ ਸਾਚ ਠਾਏ।
ਜਿਨ੍ਹਾਂ ਨੂੰ ਸੱਚ ਸਰੂਪ ਰੂਪੀ ਥਾਂ ਮਿਲ ਗਿਆ ਹੈ, ਸੱਚੇ ਆਨੰਦ ਸਰੂਪ, ਉਹ ਅਚਲ ਹਨ, ਜੰਮਣ ਮਰਨ ਵਿੱਚ ਨਹੀਂ ਦੌੜਦੇ।
ਏਕਾ ਖੋਜੈ ਏਕ ਪ੍ਰੀਤ।
ਜਿਹੜੇ ਇੱਕ ਅਕਾਲ ਪੁਰਖ ਦੀ ਖੋਜ ਕਰਦੇ ਹੈ, ਉਹਨਾਂ ਨੂੰ ਇੱਕ ਵਾਹਿਗੁਰੂ ਦੀ ਪ੍ਰੀਤ ਲੱਗੀ ਰਹਿੰਦੀ ਹਰ ਵਕਤ। ਜਿਨ੍ਹਾਂ ਨੂੰ ਇੱਕ ਪਰਮੇਸ਼ਰ ਸਾਧ ਸੰਗਤ ਦੇ ਨਾਲ ਮਿਲ ਕੇ ਇੱਕ ਦੀ ਪ੍ਰੀਤ ਲਾ ਕੇ ਉਸੇ ਇੱਕ ਨੂੰ ਮਨ ਤਨ ਦੇ ਅੰਦਰ ਖੋਜਦੇ ਹਨ।
ਦਰਸ਼ਨ ਪਰਸਨ ਹੀ
ਜਿਨ੍ਹਾਂ ਦੀ ਇੱਕ ਨਾਲ ਪ੍ਰੀਤ ਹੈ, ਉਹ ਇੱਕ ਨੂੰ ਖੋਜਦੇ ਹੈ। ਜਿਨ੍ਹਾਂ ਦੀ ਇੱਕ ਵਾਹਿਗੁਰੂ ਨਾਲ ਪ੍ਰੀਤ ਨਹੀਂ ਹੈ, ਉਹ ਖੋਜੀ ਨਹੀਂ, ਉਹ ਦੁਨਿਆਵੀ ਖੋਜੀ ਹਨ।
ਦਰਸ਼ਨ ਪਰਸਨ ਹੀਤ ਚੀਤ।
ਉਹ ਚਿੱਤ ਦੇ ਹਿੱਤ ਨਾਲ ਮਹਾਰਾਜ ਦਾ ਦਰਸ਼ਨ ਵੇਖ ਲੈਂਦੇ ਹੈ। ਜਿਨ੍ਹਾਂ ਦੇ ਚਿੱਤ ਵਿੱਚ ਹਿੱਤ ਹੈ ਸਾਧ ਸੰਗਤ ਜੀ, ਉਹ ਮਹਾਰਾਜ ਦਰਸ਼ਨ ਨੂੰ ਪਸਦੇ ਆ, ਦੇਖਦੇ ਹਨ, ਮਿਲਦੇ ਹਨ ਦਰਸ਼ਨ ਕਰਕੇ।
ਹਰ ਰੰਗ ਰੰਗਾ ਸਹਿਜ ਮਾਨ।
ਹਰੀ ਜੋ ਹਰੇਕ ਰੰਗਾਂ ਰੰਗਾਂ ਵਿੱਚ ਰੰਗਿਆ ਹੋਇਆ ਹੈ, ਉਹਨਾਂ ਦਾ ਸਹਿਜੇ ਹੀ ਉਸ ਦੇ ਆਨੰਦ ਨੂੰ ਉਹ ਮਾਣਦੇ ਹਨ। ਹਰ ਰੰਗ ਰੰਗਾ, ਜੋ ਹਰੀ ਹਰੇਕ ਰੰਗਾਂ ਦੇ ਵਿੱਚ ਰੰਗਣ ਵਾਲਾ ਜੀਆਂ ਨੂੰ, ਉਹਨਾਂ ਨੂੰ ਹਰੀ ਹਰੇਕ ਰੰਗ ਵਿੱਚ ਰੰਗਿਆ ਹੋਇਆ ਜੋ ਆਨੰਦ ਸਰੂਪ ਹੈ, ਉਹਦੇ ਆਨੰਦ ਨੂੰ ਹਰ ਇੱਕ ਕੰਮ ਦੇ ਰੰਗ ਵਿੱਚ ਰੰਗੇ ਹੋਏ ਹਰੀ ਨੂੰ ਜਾਣ ਕੇ, ਕੁਦਰਤ ਨੇਕੀਆਂ, ਕੁਦਰਤ ਬਦੀਆਂ, ਕੁਦਰਤ ਮਾਨਵ ਮਾਨ, ਇਹ ਸਭ ਤੇਰੀ ਕੁਦਰਤ ਤੋਂ ਕਾਦਰ ਕਰਤਾ ਪਾਕੀ ਨਾਹੀ ਪਾਕ। ਇਹ ਹਰੀ ਨੂੰ ਹਰੇਕ ਰੰਗ ਵਿੱਚ ਰੰਗਿਆ ਹੋਇਆ ਜਾਣ ਕੇ ਸ਼ਾਂਤੀਪੂਰਵਕ ਉਹਦੇ ਆਨੰਦ ਨੂੰ, ਰੰਗ ਆਨੰਦ ਨੂੰ ਮਾਣਦੇ ਹਨ।
ਨਾਨਕ ਦਾਸ ਤੇ ਜਨ ਕੁਰਬਾਨ।
ਉਹਨਾਂ ਜਨਾਂ ਤੋਂ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ, ਜਨ ਕੁਰਬਾਨ ਜਾਈਏ, ਬਲਿਹਾਰ ਜਾਈਏ, ਦਾਸਾ ਭਾਵ ਧਾਰ ਕੇ।